ਬੱਕਰੇ ਦਾ ਸੌਦਾ ਚੱਲਦਾ ਹੈ।
ਹਾਂਜੀ, ਹਾਂਜੀ।
ਤੇ ਕਿਹੜਾ ਪਿੰਡ ਆ ਬਾਈ ਜੀ ਦਾ?
ਹਾਂਜੀ, ਪਿੰਡ ਮੌੜ ਆ ਜੀ।
ਮੌੜ। ਇਹ ਖਰੀਦਦੇ ਆ?
ਹਾਂਜੀ, ਇਹਨਾਂ ਨੇ ਲੈਣਾ ਜੀ।
ਤੇ ਵੇਚਣਾ ਕੌਣ ਹੈ?
ਆਪਾਂ ਹੀ ਭਾਈ, ਹਮ ਆਪਣਾ ਹੀ ਵੇਚਣਾ ਬਸ।
ਠੀਕ ਆ, ਗੱਡੀਆਂ ਵਾਲੇ ਮੁੰਡੇ ਵੇਚਦੇ ਆ।
ਗੱਡੀਆਂ ਵਾਲੇ ਹਰੀਕੇ ਕਲਾਂ।
ਹਰੀਕੇ ਕਲਾਂ ਤੋਂ।
ਹਾਂਜੀ।
ਤੇ ਕਿਵੇਂ ਹੁੰਦਾ ਸੌਦਾ?
ਭਾਈ, ਇਹ ਤਾਂ ਮੰਗਦਾ ਸੀ 6, 7, 7.5। ਬਾਈ ਨੇ ਲਾਇਆ ਸੀ 5। ਫੇਰ ਬਾਈ ਨੇ ਲਾਤਾ 205।
ਵਾਹ ਜੀ ਵਾਹ।
ਠੀਕ ਹੈ ਜੀ, ਇਹ ਕਹਿੰਦਾ 6.5 ਦਾ।
ਹਾਂ।
ਫੇਰ ਮੈਂ ਆਖਿਆ ਬਾਈ 5.5 ਦਾ।
ਸਹੀ ਆ।
ਹੁਣ ਤੁਸੀਂ ਫੈਸਲਾ ਤੁਹਾਡੇ
ਨਹੀਂ, ਮੁਕਾਤਾ, ਮੁਕਾਤਾ, ਸਹੀ।
ਹਾਂ।
ਸਹੀ ਆ। ਬੱਕਰਾ ਕਿਹੜਾ ਵਿਖਾਇਓ ਜੀ।
ਓ ਬਾਈ ਕਰ ਦਈਏ।
ਹੈਲੋ।
ਓ ਭਰਾਵਾ।
ਓ ਗਿਆਨੀ ਅੱਗੇ।
ਆ ਲਓ ਜਿਹੜੀ ਸਾਈ ਫੇਰ ਬਾਈ ਜੀ।
ਉਹ 5 ਦਾ ਲੈਣਾ।
ਚਲੋ, ਚਲੋ ਬਾਈ ਉਹਨੇ।
ਲਓ ਵੀ ਸੌਦਾ ਸਿਰੇ ਚੜ੍ਹ ਚੱਲਿਆ।
ਬਾਈ।
200 ਪਾਇਆ ਸੀ।
ਫੇਰ ਨਹੀਂ ਹੋਣਾ।
ਚੱਲ।
ਖੜ ਜਾ ਯਾਰ, ਖੜ ਜਾ, ਪੁੱਛ, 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 ਤੂੰ ਪੁੱਛ ਬਾਈ ਨੂੰ ਪੁੱਛ, ਮੈਂ ਇਹਨੂੰ ਪੁੱਛਦਾ।
ਹਾਂ, ਕਿਵੇਂ ਕਰਤਾ?
ਇਹ 205 ਕਹਿੰਦਾ, 205 ਹੈ।
ਕੌਣ?
ਇਹ ਬਾਈ ਤਾਂ।
ਆਲਾ, ਉਰੇ ਆ ਜਾ ਬਾਈ। ਆਲਾ ਦੋ, ਆਲਾ 5300 ਦਾ ਹੋ ਗਿਆ। ਲਿਖਾਈ ਆ।
ਉਹ ਚੱਲ ਬੋਲ।
ਚੱਲ ਰੱਖ। ਹੋ ਗਿਆ, ਹੋ ਗਿਆ।
ਲਿਖਾ ਲੈ ਯਾਰ।
ਹੋ ਗਿਆ, ਹੋ ਗਿਆ, ਬਸ ਸਹੀ ਆ।
ਖੋਲ ਪਰਲੇ ਨੂੰ ਲਿਆ, ਖੋਲੀ ਨਾ ਲਿਆ।
ਚੱਕ ਵੀ ਸਾਈ ਆਪਦੀ। ਪੈਸੇ ਗਿਣ ਬਾਈ। ਬੱਕਰਾ ਤੁਹਾਨੂੰ ਦਿਖਾਵਾਂਗੇ ਦੋਸਤੋ, 5300 ਦਾ ਹੋਇਆ।
ਠੀਕ ਹੈ ਬਾਈ।
ਵਧੀਆ, ਵਧੀਆ।
ਸਹੀ ਆ।
ਬਸ ਠੀਕ ਹੈ ਯਾਰ।
ਤੁਸੀਂ ਖੁਸ਼ ਹੋ ਯਾਰ ਇੰਨੇ ਜਣੇ? 6000 ਦਾ ਹੁੰਦਾ ਹੈ ਬੱਕਰਾ ਕਾਲਾ ਕਹਿਰਾ।
ਪਹਿਲਾ ਸੌਦਾ ਹੈ ਦੋਸਤੋ, ਸੂਰੇਵਾਲਾ ਬੱਕਰਾ ਮੰਡੀ ਦਾ।
100-100 ਪਿੱਛੇ
ਨਾ ਓਏ, ਮੈਂ ਇਹਨਾਂ ਨੂੰ ਆਖੀ ਨਾ ਕਿਉਂ ਪਾਣੀ 'ਚ ਡਾਂਗਾਂ ਮਾਰਦੇ ਹੋ?
ਉਹ ਸਹੀ ਗੱਲ ਆ, ਮੁੜ ਕੇ ਸੁੱਖ ਵਾਲੇ ਨਾ 6-6, 7-7 ਹਜ਼ਾਰ ਦੇ ਲੈਂਦੇ ਆ। ਇਹ ਤਾਂ ਚੱਲ ਇੰਨਾ ਗੱਡੀਆਂ ਵਾਲੇ ਬਣ ਕੇ ਦੇ ਦਿੰਦੇ ਆ ਬੰਦੇ ਇਹ ਆ ਗਿਆਨੀ।
ਲੈ ਬਾਈ।
ਲਓ ਜੀ, ਆਹ ਬੱਕਰਾ ਹੈ। ਉਰੇ ਨੂੰ ਮੂੰਹ ਕਰੀਂ ਟੇਢਾ ਇਹਨੂੰ। ਆਹ ਬੱਕਰਾ ਹੈ ਜੀ, ਦੇਖ ਸਕਦੇ ਹੋ ਤੁਸੀਂ। ਬਸ, ਬਸ, ਸਹੀ ਆ। ਗਿਣਤੇ ਪੈਸੇ ਬਾਈ।
ਉਹ ਚੀਜ਼ ਯਾਰ ਦੇ ਬਸ ਆਰਾਮ ਨਾਲ ਵਿਕ ਜਾਣਗੇ।
ਯਾਰ, ਜਿੰਨਾ ਮਰਜ਼ੀ ਵਿਕ ਜਾਣ ਯਾਰ ਤੁਹਾਨੂੰ।
2, 3, 4।
ਇਹ ਕਹਿ ਰਿਹਾ ਸੀ।
ਐਨ ਮੂੰਹ ਰੱਖੀਂ ਮੁੰਡਿਆ।
ਪੰਜ ਬਾਅਦ ਦੋ।
ਚਲੋ ਠੀਕ ਹੈ ਜੀ।
ਆ ਬੱਕਰਾ ਫੜ ਲਓ ਬਾਈ।
ਚੱਕ ਲਓ ਬਾਈ।
ਕਹਿ ਰਿਹਾ ਸੀ, ਕਹਿ ਰਿਹਾ ਸੀ।
ਪਹਿਲਾ ਸੌਦਾ ਹੋਇਆ ਦੋਸਤੋ ਸੂਰੇਵਾਲਾ ਬੱਕਰਾ ਮੰਡੀ ਦਾ। ਸੁਬਾਹ ਦਾ ਟਾਈਮ ਆ ਤੇ ਰਸ਼ ਦੋਸਤੋ ਹੌਲੀ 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 ਹੌਲੀ
ਫੋਟੋ ਲਿਆ ਕਰ ਵਿੱਚ ਨਾਲ।
ਰਸ਼ ਪੂਰਾ ਭਰ ਜਾਣਾ, ਦੇਖ ਸਕਦੇ ਹੋ ਤੁਸੀਂ, ਬਹੁਤ ਰਸ਼ ਹੋ ਚੱਲਿਆ। ਹਾਂਜੀ, ਕਾਹਦਾ ਸੌਦਾ ਚੱਲਦਾ?
ਆਹ ਬੱਕਰਾ ਲੈਂਦੇ ਆ।
ਅੱਛਾ ਜੀ।
ਇਹ ਹੋਰ ਆ ਕਾਲਾ ਬੱਕਰਾ।
ਠੀਕ ਹੈ ਜੀ।
ਥੱਲੇ ਵੇਖ ਲੈ ਬੱਕਰਾ।
ਗਿਆਨੀ ਦਾ ਹੀ ਆ।
ਬੱਕਰਾ ਮੰਡੀ ਹੈ।
ਬੱਕਰਾ ਮੰਡੀ ਆ, ਹਾਂ ਹਾਂ, ਦਿਸਦਾ ਬੱਕਰਾ।
ਸਿੱਖ ਜਾ ਮਾੜਾ ਮੋਟਾ।
ਬਸ ਸਿੱਖ ਗਿਆ ਮੈਂ। ਆ ਲੈ। ਪੂਰੇ ਉਹਨੇ ਦਾ ਹੋ ਗਿਆ।
ਅੱਗੇ ਵੀ ਘਾਟਾ
ਬੋਲਿਓ ਜੇ ਕਿੰਨੇ ਦਾ।
ਤੁਹਾਡੀ ਮੈਂ ਹੱਥ ਨਹੀਂ ਮੋੜਦਾ, ਸੁਣ ਲੈ।
5300 ਦਾ।
ਸੁਣ ਤਾਂ ਲੈ, ਮੈਂ ਤੁਹਾਡਾ ਹੱਥ ਨਹੀਂ ਮੋੜਦਾ।
ਹਾਂ।
ਉਹ ਧਰਮੀ ਉਹਦੇ ਚ ਮੈਨੂੰ 300 ਘਟਿਆ।
ਹਾਂ।
ਮੈਂ
ਝੂਠ ਨਹੀਂ।
ਓਏ ਕਰ ਯਾਰ, 100 ਹੋਰ ਲੈ ਚੱਲ ਦੇ ਦੇ।
ਮੈਂ ਝੂਠ ਨਹੀਂ ਮਾਰਨਾ।
ਓਏ ਬਾਈ, ਓਏ ਮੂਹਰੇ ਨਾ ਹੋ।
ਖੜ ਜਾ, ਉਹ ਖੜ ਜਾ। ਇਹਨੂੰ ਮੈਂ ਭੱਜਣ ਨਹੀਂ ਦਿੰਦਾ।
ਇਹ ਨਹੀਂ ਖੜਾ ਜਦੋਂ ਮੈਂ ਦੱਸਾਂ, ਮੈਂ ਤੈਨੂੰ ਪਤਾ ਗੋਮੇ ਆਪਣੇ ਸੌਦੇ ਦਾ।
ਤੂੰ ਕੀ ਆਖਿਆ ਅਖੀਰ?
ਇਹ 305 ਕਹਿੰਦਾ, ਮੈਂ ਤਾਂ ਕਿਹਾ 6 ਦਾ ਲੈ ਜਾ ਯਾਰ।
ਫੇਰ ਤਾਂ ਹੋਇਆ ਹੀ ਪਿਆ ਸੌਦਾ।
ਯਾਰ ਹੋ ਗਿਆ ਬਈ, ਹੋ ਗਿਆ।
ਕਿੰਨੇ ਦਾ ਕਰਤਾ? 5.5 ਦਾ।
ਹੋਰ ਯਾਰ।
ਚੱਲ ਠੀਕ ਆ, ਹੋ ਗਿਆ ਯਾਰ, ਬਹੁਤ ਵਧੀਆ। ਪੈਸੇ ਗਿਣੋ। ਬਹੁਤ ਵਧੀਆ ਬਾਈ, ਕਹਿਰਾ ਬੱਕਰਾ ਹੈ ਕਾਲਾ।
ਅੜੀ ਵਾਲਾ ਕੰਮ ਹੀ ਨਹੀਂ ਕਰਦਾ, ਤੈਨੂੰ ਪਤਾ ਤਾਂ।
ਤੂੰ ਖੜਾ ਬਈ, ਫਿਰ ਮੈਨੂੰ ਕਿਉਂ ਪੁੱਛਦਾ ਯਾਰ?
ਕੋਈ ਨਹੀਂ, ਕੋਈ ਨਹੀਂ, ਠੀਕ ਆ।
ਮੈਂ ਤਾਂ ਤੇਰਾ ਹੱਥ ਵੀ ਨਹੀਂ ਮੋੜਦਾ, ਪੈਸੇ ਚੰਗੇ ਕਿ ਬੰਦਾ ਚੰਗਾ ਯਾਰ ਪਹਿਲਾਂ।
ਬਿਲਕੁਲ ਬਿਲਕੁਲ ਯਾਰ, ਬੰਦਾ ਠੀਕ ਆ।
ਪੈਸੇ ਕੱਚੇ ਲਾਉਂਦੇ ਨਹੀਂ, ਤੈਨੂੰ ਪਤਾ ਨਾ ਕੱਚੇ ਐਵੇਂ।
ਆਪਾਂ ਵੀ ਘੁੰਮੇ ਇੱਜ਼ਤ ਕਰਦੇ ਆ ਬੰਦੇ ਦੀ।
ਬਿਲਕੁਲ ਬਿਲਕੁਲ ਬਿਲਕੁਲ।
ਫੇਰ ਇੱਜ਼ਤ ਤੂੰ ਭਾਵੇਂ ਫੜਾ ਵੀ ਦਿੰਦਾ ਨਾ 5000 ਦਾ, ਤਾਂ ਵੀ ਮੈਂ ਤੈਨੂੰ ਨਹੀਂ ਆਖਣਾ।
ਨਹੀਂ ਨਹੀਂ, ਵਜਨ ਦੇ ਹਿਸਾਬ ਨਾਲ ਦੇਣਾ ਸੀ।
ਬਸ।
ਕਿਹੜਾ ਪਿੰਡ ਆ ਬਾਈ ਲੈਣ ਵਾਲਿਆਂ ਦਾ? ਸੁਖਾਨੰਦ। ਸਪੈਸ਼ਲ ਬੱਕਰਾ ਲੈਣ ਆਏ ਸੀ ਹੈਂ?
6, 6.5 ਦਾ ਤਾਂ ਪਿੰਡਾਂ 'ਚ ਮਿਲਣਾ।
ਵਿਕ ਜਾਂਦਾ ਬਾਈ, 6 ਦਾ ਮੌਜ ਨਾਲ ਹੀ ਵਿਕ ਜਾਂਦਾ। ਕਹਿਰਾ ਬੱਕਰਾ ਥਿਉਂਦਾ ਨਹੀਂ ਇਹਦਾ, ਤੁਰ ਫਿਰ ਕੇ ਪਤਾ ਨਹੀਂ ਕਿੱਥੋਂ ਭਾਲ ਭੂਲ ਲਿਆਉਂਦੇ ਪਤੰਦਰ।
ਆ ਇਧਰ ਇਧਰ ਆਤਾ ਨਹੀਂ ਯਾਰ।
ਹੁਣ ਸਾਡੇ ਬੰਦੇ ਆਉਂਦੇ ਸੀ, ਬਹੁਤ ਸੱਟਾਂ ਵੱਜੀਆਂ ਸਾਡੇ ਬੰਦਿਆਂ ਦੇ।
ਅੱਛਾ।
ਬੋਲਾ ਰਹਿ ਗਿਆ, ਸੱਟਾਂ ਲਾ ਗਈਆਂ।
ਇੱਕ ਤਾਂ ਬੰਦਾ ਗੁੰਮ ਹੋ ਗਿਆ।
ਇੱਕ ਤਾਂ ਗੁੰਮ ਹੋ ਗਿਆ।
ਹੂੰ ਹੂੰ
ਪੰਜਾਂ ਦਾ ਹੋ ਗਿਆ 1000। 1, 2, 4, 5। ਆ ਜਾ।
2500 ਹੈ।
2000 ਹੋ ਗਿਆ, ਗਿਣ ਲਾ।
ਇਹ 5000 ਹੋ ਗਿਆ।
1, 2, 3, 4, 5, 6, 7, 8, 9, 10, 2, 5,
2 ਤੇ 3, 5।
ਇਹਨੂੰ ਛੋੜ ਕਰ ਇਹਨੂੰ। ਪੂਰੇ ਪੈਸੇ ਛੋੜ ਕਰ ਇਹਨਾਂ ਨੂੰ। ਭਾਵੇਂ ਜਿੰਨੀ ਮਰਜ਼ੀ ਕਰ ਕਰ।
ਕਰ ਦਿੰਦਾ ਆ, ਲਿਖਾ ਲੈ ਬਾਈ।
ਚਲ ਕਰਾ ਦੂੰ ਛੋੜ।
ਕਰ ਦੇ।
ਲਿਖਾ ਲਾ ਬਈ, ਛੋੜ ਤੇ ਲੈ ਲਈ।
ਕਰਾਓ ਲਿਖਾਈ ਬਾਈ। ਲਓ ਜੀ, ਆ ਵੀ ਸੌਦਾ ਸਿਰੇ ਚੜ ਗਿਆ। ਬਹੁਤ ਵਧੀਆ, ਲਗਾਤਾਰ ਦੂਸਰਾ ਸੌਦਾ ਇਹ। ਉਹ ਕਾਹਦਾ ਸੌਦਾ ਬੋਗੇ? ਕਾਹਦਾ ਸੌਦਾ?
ਉਹ ਯਾਰ ਮੈਂ 14 ਕਿਹਾ ਸੀਗਾ।
ਹਾਂ।
ਉਹਨੇ 14.5 ਦੇ ਹੋ ਗਏ। ਮੈਂ ਤਾਂ ਫੇਰ ਨਹੀਂ ਬੋਲਿਆ। ਮੁੜ ਕੇ ਯਾਰ 15 ਦੇ ਹੋ ਗਏ, ਲਿਖਾਈ ਤੂੰ ਕਰਾ ਦੀ।
ਲਿਖਾਈ ਕਰਾ ਦੇ ਯਾਰ।
ਠੀਕ ਆ।
ਲਿਖਾਈ ਇਹਨਾਂ ਨੇ ਕਰਾਉਣੀ ਆ, 15 ਹੀ ਦੇ ਦਾਂਗੇ ਯਾਰ, ਲਿਖਾਈ ਕਰਾਉਣਗੇ ਤਾਂ।
ਕਿਹੜੇ ਬੱਕਰੇ ਆ? ਕਿਹੜੇ ਬੱਕਰੇ?
ਦੋਵੇਂ ਯਾਰ ਭੈਣ ਚੋ 7-7 ਕਿਲੋ ਬੱਕਰੇ ਲੱਗੀ ਇਹਨਾਂ ਚ।
ਅੱਡੋ ਅੱਡ ਹੋ ਗਈ ਲਿਖਾਈ।
ਲਓ ਜੀ, ਦੋ ਬੱਕਰੇ ਆ।
ਕੀ ਦਾ ਲੈਣਾ ਕਿਉਂ ਫਿਰ?
ਉਹ ਬੱਕਰਾ ਦੋਰੇ ਨੂੰ ਖਾ।
ਕੀ ਦਾ ਲੈਂਦਾ? ਉਹ ਲੱਤ ਤੋੜੇਗਾ।
ਆ ਬੱਕਰੇ ਆ ਜੀ ਦੋਵੇਂ।
ਤੁਸੀਂ ਕਰਾਉਣੀ ਆ।
ਉਹ ਲਿਖਾਈ ਅਸੀਂ ਲਿਖਾਈ ਤੂੰ ਕਰਾਉਣੀ ਆ।
15,000 ਤਰਫਾ ਕਰ।
ਫਿਰ 14.5 ਦਾ ਲਾ ਅਸੀਂ ਕਰਾ ਦਿੰਦੇ ਲਿਖਾਈ।
ਓ ਯਾਰ ਰਾਜਿੰਦਰ, ਤੇ ਤੂੰ ਅੱਡ ਦੀ ਲਿਖਾਈ, ਤੇਰੀ ਅੱਡ ਦੇ ਦੀ।
ਚਲੋ ਆਪੋ ਆਪਣੀ ਲਿਖਾਈ ਹੋ ਗਈ। ਠੀਕ ਆ, ਪੈਸੇ ਦੇ ਤੇ।
ਲਓ ਵੀ ਸੌਦਾ ਹੋ ਗਿਆ ਦੋਸਤੋ, ਬੱਕਰੇ ਤੁਹਾਨੂੰ ਦਿਖਾ ਦਿੰਨੇ ਆ।
15 ਦੇ 15।
15 ਦੇ ਹੋਏ ਆ ਦੋਵੇਂ ਬੱਕਰੇ। ਪਰੇ ਹੋ ਜਾ ਬਾਈ। ਲਓ ਜੀ, ਆਹ ਦੋ ਬੱਕਰੇ ਚੰਗੇ ਆ, ਵਜਨਦਾਰ ਆ ਬੱਕਰੇ ਦੋਵੇਂ। ਲਓ ਵੀ ਪੈਸੇ ਬਾਈ ਗਿਣੀ ਜਾਂਦੇ ਆ। ਸਾਧੂ ਨੂੰ ਕਿਹੜਾ ਪੈਸੇ ਕਿਹਨੇ ਲੈਣੇ?
ਪਤਾ ਨਹੀਂ ਯਾਰ ਕਿਹੜਾ।
ਉਹ ਜਿਹੜਾ ਡੱਬਾ ਬੱਕਰਾ ਉਹ ਮਹਿੰਗਾ ਵਿਕ ਜੂ ਇਹਦਾ। ਉਹ ਮੁਸਲਮ ਭਰਾ ਕੋਈ ਆ ਗਿਆ ਤਾਂ ਉਹ ਲੈ ਕੇ ਜਾਊ।
ਹੱਡਾਂ ਪੈਰਾਂ ਦੇ ਸਾਲੇ ਮੋਟੇ ਆ ਹਨਾ ਦੋਵੇਂ?
ਹੈਂ?
ਹੱਡਾਂ ਪੈਰਾਂ ਦੇ
ਪੂਰੇ ਮੋਟੇ ਆ, ਇੱਕੇ ਬੱਕਰੀ ਦੇ ਲੱਗਦੇ ਆ ਮੈਨੂੰ। 100-100 ਦੇ ਬਾਹਲੇ ਚੱਕੀ ਫਿਰਦਾ ਬੋਗਿਆ। ਹਾਂ, ਹੋ ਗਿਆ, ਦੋਵਾਂ ਬੱਕਰਿਆਂ ਦਾ ਹੋਇਆ।
ਕਿੰਨੇ ਦਾ?
15,000 ਦਾ। 90 ਨੋਟ ਹੋਣਗੇ। ਹਾਂ। ਲਓ ਵੀ ਉਹ ਬਾਈ ਨੂੰ ਪੈਸੇ ਦੇਣੇ ਆ, ਬਾਈ ਆ ਗਿਆ ਲਿਖਾਈ ਕਰਾ ਕੇ। ਦੇ ਬਾਈ ਪੈਸੇ ਗਿਣ ਦੇ।
ਬੋਲ।
ਕਿੰਨੇ ਹੋ ਗਏ? ਇਸੇ ਤਰ੍ਹਾਂ ਦੋਸਤੋ ਤੁਹਾਨੂੰ ਅਗਲਾ ਸੌਦਾ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਕਿਵੇਂ?
3300 ਦਾ ਹੋਇਆ, ਲਿਖਾਈ ਆਪਣੀ ਆਪਾਂ ਆਪ ਕਰਾਵਾਂਗੇ।
ਉਹ ਪਰਲੇ ਦਾ?
5 ਲੱਖ ਦੇ ਨੂੰ 3300।
ਲਓ ਵੀ ਬਾਈ, ਪਿੰਡ ਕਿਹੜਾ ਆਪਣਾ?
ਐਸੇ ਦੇ ਯਾਰ, ਕਰ ਗੱਲ ਐਸੇ ਨਹੀਂ, ਭੁੱਲਰ ਹੈ।
ਠੀਕ ਹੈ।
ਭੁੱਲਰ ਪਿੰਡ ਆ? ਠੀਕ ਹੈ।
ਲਿਖਾਈ ਬਾਈ ਜੀ ਆਪੇ ਕਰਾਵਾਂਗੇ, ਠੀਕ ਹੈ, ਦੋਨੇ ਪਾਸੇ।
ਲਓ ਜੀ, ਆਹ ਬੱਕਰੇ ਦਾ ਸੌਦਾ।
ਦਾ ਵੇਖ ਲੈ ਭਰਾਵਾ ਜੀ, ਠੀਕ ਹੈ।
ਹਾਂ, ਦੁਬਾਰਾ ਦੱਸ ਦੇ ਕਿੰਨੇ ਦਾ ਲਿਆ?
ਲਿਖਾਈ ਕਰਾ। ਚਾਰ ਛੱਡ ਪਰਾਂ, 100 ਦੋ ਬੜਾ। 3300 ਦਾ ਲਿਆ, ਲਿਖਾਈ ਆਪਾਂ ਦਿੱਤੀ ਆ ਬਾਈ।
ਠੀਕ ਆ, 35 ਚ ਪੈ ਗਿਆ। ਸਹੀ ਆ ਜੀ, ਸਹੀ ਆ। ਬਹੁਤ ਵਧੀਆ ਸੌਦਾ ਹੋਇਆ ਦੋਸਤੋ, ਲਗਾਤਾਰ ਸੌਦੇ ਹੋ ਰਹੇ ਆ। ਭੁੱਲਰਾਂ ਤੋਂ ਆਏ ਆ ਬਾਈ ਇਹ। ਲਓ ਵੀ ਆਹ ਬੋਕ ਦਾ ਸੌਦਾ ਚੱਲੀ ਜਾਂਦਾ, ਬਰੀਡਰ ਦਾ, ਸ਼ੇਰੇ ਰੰਗ ਦਾ। ਤੇ ਗੁਰੂ ਕੇ ਕੋਠੇ ਵਾਲੇ ਲੈਂਦੇ ਆ। ਤੇ ਬਾਈ ਕਿਹੜਾ ਪਿੰਡ ਆ ਆਪਣਾ?
ਕਿੰਨੇ ਦਾ? ਨਹੀਂ ਨਹੀਂ, ਜਾਇਜ਼ ਕਰ ਬਾਈ, ਜਿੰਨੇ ਦਾ ਮਾਲ ਹੈਗਾ।
ਕਿੰਨੇ ਆਖਿਆ?
35,000 ਦਾ ਕਹਿੰਦਾ ਹੈਗਾ।
ਲਓ ਵੀ 35,000 ਮੁੱਲ ਮੰਗਿਆ ਬਾਈ ਨੇ ਬੋਕ ਦਾ।
ਜਾਇਜ਼ ਕਹਿ ਯਾਰ।
ਕੰਨ ਕੁੰਨ ਬਹੁਤ ਆ, ਨੱਕ ਨਕੌੜੇ ਦਾ ਚੰਗਾ।
ਕਿੰਨੇ ਦਾ ਦਿੰਦਾ ਓਏ?
ਨਹੀਂ ਮਾਖ ਫਰਕ ਹੀ ਬਹੁਤ ਆ, ਤੋਤੀ ਦਾ ਫਰਕ ਆ।
ਕਿੰਨੇ ਦਾ ਦਿੰਦਾ? ਰਾਹ ਤਾਂ ਪਾ ਦੇ।
ਰਾਹ ਇਹਨੂੰ ਮੈਂ ਪਾਤਾ 5000 ਘਟਾਤਾ ਪਹਿਲਾਂ ਹੀ।
ਕਿੰਨੇ ਦਾ? ਕਿੰਨੇ ਦਾ?
40 ਆਖਿਆ ਸੀਗਾ, ਉਹਨੂੰ 35 ਕਹਿਤਾ।
ਉਹ ਤੂੰ 25 ਤੋਂ ਥੱਲੇ ਆ ਬੱਕਰਾ ਵੇਚੀਏ ਯਾਰ, ਇੰਨਾ ਨਾ ਫਰਕ ਥੋੜਾ ਪਾਉਣਾ ਕਿ ਨਹੀਂ ਬਾਈ ਯਾਰ?
ਹੂੰ।
ਆ ਫੜ 19,000 ਉਹ ਖੜਾ ਹੋ 20 ਦਾ ਦੇ ਦੇ।
ਨਹੀਂ ਮਾਖ ਯਾਰ, ਨਹੀਂ ਮਾਖ,
ਕਿੰਨੇ ਦਾ ਦਿੰਦਾ? ਕੋਈ ਬੋਲ ਤਾਂ ਪਾ।
ਮੈਂ ਤਾਂ ਦੱਸਦਾ ਤੈਨੂੰ ਕਹਿੰਦਾ 35 ਦਾ।
ਕਿੰਨਾ? 35 ਦਾ ਦੇ।
ਇਹਨੇ ਦਾ ਵਿਕਣਾ ਨਹੀਂ ਬਾਈ ਯਾਰ,
ਲਾ
ਵੇਚਣ ਵਾਲੀ ਗੱਲ ਕਰੇਗਾ ਤਾਂ ਵਿਕ ਜਾਣਾ।
ਫੜ ਜਾ ਓਏ, ਆਟਲੀ ਬਣ ਜਾਂਦਾ, ਕਮਾਲ ਹੀ ਆ ਸਾਡੀ। 21,000 ਦਾ ਦੇ ਯਾਰ, ਜਾ ਹੋ ਗਿਆ।
ਨਹੀਂ ਨਹੀਂ ਯਾਰ,
ਉਹ ਲਿਖਾ ਦੇ, ਸਹੀ ਆ।
ਕਿਹੜਾ ਬੱਕਰਾ ਤੇਰਾ ਏ?
ਆ ਦੇ ਦੇ ਆ ਵੀ ਹੁਣ 6 ਦਿਨ ਦਾ ਤੈਨੂੰ ਤਰਦਾ ਆ, ਲਿਖਾਈ ਵੀ ਕਰਾਉਂਦਾ ਉਹ।
ਹੋਰੇ ਲਿਆ ਓਏ, ਸਾਈ।
ਉਹਨੂੰ ਫੜ ਕੇ ਲਿਆ ਯਾਰ।
ਇਹ ਬੋਲਿਆ ਕਿ ਸਹੀ ਦੱਸ ਦੇ ਕਿੰਨੇ ਦਾ? ਮੈਂ ਕਿਹਾ 6500 ਦਾ ਆਪ ਨੂੰ ਪਿਆ ਦੱਸ। ਮੈਂ 8.5 ਮੰਗਿਆ ਕਿ ਸਹੀ ਦੱਸ ਦੇ, ਪੱਕਾ ਬੰਦਾ। ਮੈਂ ਕਿਹਾ 6500 ਦਾ ਆਪ ਨੂੰ ਪਿਆ, 2500 ਰੁਪਏ ਬੱਕਰੇ ਨੂੰ ਕਟਾ ਦੇ ਤਾਂ 20 ਚੁ ਲਿਆ।
ਚੱਲ ਹੁਣ ਕੀ ਜਾਂਦਾ?
ਕਿਹੜੇ ਬੱਕਰੇ ਦਾ ਬਾਈ?
ਨਹੀਂ ਬਾਈ ਯਾਰ, ਨਹੀਂ ਹੁੰਦਾ, ਨਹੀਂ ਹੋਊਗਾ ਇਹਦੇ ਚ।
ਓਏ ਤੂੰ ਕੀ ਕਿਹਾ ਯਾਰ?
ਉਹ ਖੜਤਾ ਜਾ
ਛੱਡ ਦੇ ਇੱਧਰ।
6200 6200 ਲਿਖਾਈ 6500 ਦਾ ਆਪ ਨੂੰ ਪਿਆ, ਮੈਂ ਕਿਹਾ 8.5 ਮੰਗਿਆ ਮੈਂ।
ਹੈਂ? ਤੂੰ ਕਿੰਨੇ ਦਾ ਕਿਹਾ? ਓਏ 6200 ਹੀ ਹੋ ਗਿਆ ਫਿਰ ਜੇ ਲਿਖਾਈ ਪਾਉਣੀ।
ਹਾਂ,
ਹਾਂ, ਸਣੇ ਪੈ ਕੇ ਉਹਨੂੰ 6200 ਚ ਪੈਂਦਾ।
62 ਤੂੰ ਕਿੰਨੇ ਦਾ ਕਿਹਾ?
6500 ਦਾ ਆਪ ਨੂੰ ਪਿਆ ਯਾਰ, ਨਫਾ ਦੇ ਲੈ ਯਾਰ।
ਇਹ ਗੱਲ ਐ ਹੈਗੀ, ਇਹ ਖਰਾ ਪਰਾ ਛੀ।
6500 ਦਾ ਹੀ ਹੋ ਗਿਆ ਓਏ, ਚੱਲ ਜਾ ਹੋ ਗਿਆ ਯਾਰ।
ਲਿਖਾਈ ਹਾਂ,
ਉਹ ਲਿਖਾਈ ਆਪ ਤੋਂ ਆਪਦੀ ਆ, ਓਏ ਆਪਦੀ ਆਪਦੀ ਲਿਖਾਈ
ਉਹ ਲਿਖਾਈ
ਚੱਲ ਯਾਰ ਠੀਕ ਆ, ਧੀਰੇ ਨਾ ਕਰਤਾ ਯਾਰ, ਧੀਰੇ ਨਾ ਕਰਤਾ, ਉਹ ਧੀਰੇ ਨਾ ਕਰਤਾ ਯਾਰ।
ਆ। ਜਾ ਹੋ ਗਿਆ, ਜਾ ਹੋ ਗਿਆ। ਓਏ ਆਪ ਤੋਂ ਤੂੰ ਲਿਖਾਈ ਚ ਪਾਈ ਨਾ ਬਾਹਰ ਤੇ ਦੋ ਪਾਈ ਮੋਟਾ ਬੱਚਾ ਪਾਲਾ ਤਾਂ ਇਹ ਗੱਲ ਬਾਹਰ ਤੇ ਜਾ ਹੁਣ।
ਫੇਰ ਤੇਰੀ ਮਰਜ਼ੀ ਆ ਯਾਰ, ਤੂੰ ਤਾਂ 100 200 ਧੀਰੇ ਦੀ ਗੱਲ ਨਹੀਂ ਮੋੜੀ ਆਪਾਂ ਤਾਂ। ਚੱਲ ਚੱਲ ਛੱਡ ਤਲੇ ਯਾਰ।
ਛੱਡ ਦੇ ਹੁਣ ਤੂੰ ਅੱਗੂ ਥਣ ਬਣਿਆ ਖੜਾ।
ਲੈ ਲਿਖਾਈ ਆ ਕਰਾ ਦੂਗਾ,
ਉਹ ਲਿਖਾਈ ਇਹ ਕਰਾਊਗਾ ਦਾਦਾ ਬੰਦਾ ਪੈਣ।
ਕਰਾ ਦੂਗਾ ਲਿਖਾਈ। ਜਾ ਜਾ
306,000 ਰੁਪਿਆ ਦੇ ਦੀ ਇਹਨੂੰ ਤੇ 6.5 ਦੇ ਦੀ ਲਿਖਾਈ ਆਪੇ ਕਰਾ ਦੂ, 200 ਦੇ ਦੂਗਾ ਲਿਖਾਈ ਦਾ।
ਜੱਗੀ ਕਿੰਨੇ ਦਾ ਹੋ ਗਿਆ?
ਠੀਕ ਹੈ ਬਾਈ,
ਕਰਾ ਦੂਗਾ ਲਿਖਾਈ, ਕਰਾ ਦੂਗਾ ਉਹ ਯਾਰ। 6500 ਦਾ ਕਰਤਾ।
ਉਹ ਆਪਾਂ 6200 ਦਾ ਪੈਂਦਾ ਸੀ, ਆਪਾਂ ਨੂੰ ਤਾਂ 100 ਹੀ ਪਿਆ ਤੇਰੇ ਲਿਖਾਈ ਵੀ ਪੈਣੀ ਆ।
ਹਾਂ, 200 ਦੀ ਲਿਖਾਈ ਗਈ, ਤੇਰਾ 100 ਹੀ ਵੱਧ ਪਿਆ ਗਾ। ਜਾ ਗਿਆ ਐ ਬਦਲ ਦਿੰਦੇ।
ਉਹੀ 100 ਵੱਧ ਪਿਆ।
ਚੱਲ ਗਿਣੋ ਪੈਸੇ।
ਓਏ 100 ਦੇ ਵੀ ਨਹੀਂ ਬੰਦੇ, ਅਸੀਂ ਮੰਨਦਾ ਹੀ ਨਹੀਂ ਤੂੰ।
ਉਹ ਗਿਆਨੀ ਕਿੰਨੇ ਦਾ ਵੇਚਤਾ?
ਲੂਦ ਲੂਦ ਕਰੀ ਜਾਣਾ।
4200।
ਓ ਵਾਹ ਬਾਈ ਗਿਆਨੀ, ਆਹ ਬੱਕਰਾ ਬਾਈ ਗਿਆਨੀ ਨੇ 4200 ਦਾ ਕਿਹਨੂੰ ਦੇਤਾ?
ਮੈਨੂੰ ਲੈ ਮੈਂ
ਠੀਕ ਹੈ, ਕਿਹੜਾ ਪਿੰਡ ਆ ਜੀ ਆਪਣਾ? ਬੁੱਟਰ ਬਖੂਆ ਬਾਪੂ ਦਾ ਪਿੰਡ ਆ। ਤੇ
ਸ੍ਰੀ ਬੁੱਟਰ ਬੁੱਗਾ ਬੁੱਟਰ ਘਾਟ ਪਾਈ ਜਾਂਦਾ।
ਸ਼੍ਰੀ ਬੁੱਟਰ ਕੋਈ ਨਹੀਂ, ਚੱਲ ਪੂਰਾ ਦੂਰ ਹੀ ਕੀਤਾ।
ਕੀ ਨਾਲ ਤੋਂ ਹੋ ਗਿਆ।
ਉਹ ਪੈਸੇ ਦੇਤੇ ਬਾਈ? ਠੀਕ ਆ ਜੀ, ਠੀਕ ਆ, ਬਹੁਤ ਵਧੀਆ ਸੌਦਾ ਹੋਇਆ ਬਾਈ।
ਉਹ ਬਾਈ ਬੋਲੀ ਆ, ਕੋਈ ਮਹਿੰਗਾ ਨਹੀਂ, ਸੌਖਾ ਵਾਲੇ ਨੇ ਬੰਦੇ ਨੇ ਕੀ 500 200 ਯਾਰ ਪਤਾ ਹੁਣ ਖੁਸ਼ ਹੋ ਕੇ ਦੇ ਦੇ, ਇੱਕ ਥਾਣ ਵਾਲੀ ਹੈਗੀ
ਸਹੀ।
ਹੁਣ ਤਾਂ ਬਾਈ ਯਾਰ ਮੈਂ ਤਾਂ ਐਵੇਂ ਉਹ ਕੰਮ ਨਹੀਂ ਕਰਦਾ ਹੁੰਦਾ ਐਵੇਂ ਯਾਰ 200 ਪਾ ਦੇ, 100 ਪਾ ਦੇ।
ਟਾਟੂ ਮਾਰੀ ਆ ਤੇ ਹੁਣ ਚੱਲ 95 ਲਿਖਾਈ ਹੁਣ ਕਹੇ
ਸਹੀ ਗੱਲ ਆ ਕਿ ਨਹੀਂ? ਆਪਾਂ ਕੰਮ ਉਹ ਕਰਦੇ ਨੇ।
ਐਨੂੰ ਹੋਈ ਮਾੜਾ। ਆਹ ਬੱਕਰੀਆਂ ਦਾ ਸੌਦਾ ਜੋੜੇ ਦਾ ਬਾਈ?
ਆ ਇਹਨਾਂ ਦਾ ਜੀ ਜੋੜੇ ਦਾ, ਜੋੜੇ ਦਾ।
500 ਪਊਗਾ।
ਲਓ ਵੀ ਜੋੜੇ ਦਾ ਸੌਦਾ ਹੋਇਆ। ਕਿੰਨੇ ਰੁਪਈਏ ਚ ਕਰਤਾ ਬਾਈ?
ਹਜੇ ਤਾਂ ਹੋਇਆ ਨਹੀਂ। 17 ਆ, ਉਹ 20 ਮੰਗਦਾ ਬਾਈ, ਇਹਨੇ 16 ਲਾਏ, ਮੈਂ 17 ਕਹਿਤਾ ਬਾਈ ਨੂੰ।
ਫੇਰ ਤਾਂ ਯਾਰ ਬਾਈ ਕੋਈ ਫਰਕ ਨਹੀਂ ਯਾਰ।
ਕਸਰ ਨਹੀਂ ਯਾਰ।
500 ਪਾਊਗਾ ਭਾਵੇਂ।
ਹਾਂ।
1000 ਰੁਪਏ ਤਾਂ ਹੁਣ ਨਾ ਬੋਲਣ ਜੋਗਾ।
ਹਾਂ, ਮੈਂ ਕਿਹਾ ਯਾਰ ਪਰ ਜਦੋਂ ਨਿਬੇੜਨਾ ਹੀ ਆ ਕੰਮ।
ਕੀ 500? ਘਰੇ ਜਾਣਾ ਹੈਗਾ, ਮੈਂ ਵੀ ਵਿੱਚੋਂ ਰੋਟੀ ਕਮਾਉਣੀ ਹੈ, ਕਹਿ ਕੇ ਕਮਾਉਣੀ ਹੈ।
ਜੇ ਕੋਈ 5-400 ਨੂੰ ਬਚੂਗਾ ਤਾਂ ਫੇਰ ਹੀ ਇਹ ਲਊਗਾ।
ਹਾਂ।
ਇਹਦਾ ਤੇਰੇ ਘਰ ਦੀ ਆ ਮੁਰਗੀ ਦਾਲ ਬਰਾਬਰ ਆ ਤੇ ਇਹਨੂੰ ਲੈ ਕੇ ਵੇਚਣੀ ਪੈਣੀ ਆ।
ਮੈਨੂੰ ਫਿਰ ਫਰਕ ਪੈਂਦਾ।
ਲੈ ਯਾਰ, 17.5 ਦੀਆਂ ਹੋ ਗਈਆਂ ਬਾਈ ਯਾਰ, ਫੜ ਯਾਰ।
ਮੈਂ ਇੱਕ ਗੱਲ ਦੱਸਾਂ ਬਾਈ, ਹੁਣ 19 ਦੀਆਂ ਵੀ ਨਹੀਂ ਦੇਣੀਆਂ।
ਕਿਉਂ?
ਇਹ ਵੀ ਆ ਬਾੜੀ ਆ ਇਹ ਵੀ।
ਕੀ ਗੱਲ ਹੋ ਗਈ?
ਆਪਣੀ ਵੀ ਐਵੇਂ ਨਹੀਂ ਚਿੱਟੀ ਹੋਈ ਇਹ, ਬੰਦੇ ਨੇ ਸਹੀ ਪੁੱਛ ਕੇ ਖੜਦਾ ਹੀ ਨਹੀਂ ਯਾਰ ਇਹ। ਅਸੀਂ ਤਾਂ ਆਪ ਕਹਿੰਦੇ ਅਸੀਂ ਲੈ ਜਾਂਗੇ, ਅਸੀਂ ਛੱਡ ਕੇ ਨਹੀਂ ਜਾਂਦੇ ਹੈਗੇ ਯਾਰ।
ਨਹੀਂ, ਸਹੀ ਗੱਲ ਆ, ਸਹੀ ਗੱਲ ਆ।
ਨਾ ਨਾ, ਆਹ ਤਾਂ ਤੇਰੇ ਮਨ ਦੀ ਮਰਜ਼ੀ ਹੈ, ਭਾਵੇਂ ਨਾ।
ਨਹੀਂ ਨਹੀਂ, ਅਸੀਂ ਐ ਕੋਈ ਮਾੜਾ ਮੋਟਾ ਕੰਮ ਥੋੜੋ ਵਾਲਾ।
ਕੋਈ ਨਹੀਂ, ਆਪਣਾ ਭਰਾ
ਨਹੀਂ,
ਆਪਾਂ ਜੱਟ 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 ਭਰਾ
ਮੇਰਾ ਬਾਈ, ਇਹਨਾਂ ਨੇ ਹੁਣ ਤੈਨੂੰ ਵਾਅਦਾ ਵੀ ਨਹੀਂ ਕਰਨਾ। ਅੱਡੋ ਲੈ ਲੈ ਮੇਰਾ ਬਾਈ।
ਚੱਲ ਛੱਡ ਪਰੇ ਯਾਰ, ਜੇ ਨਹੀਂ ਦਿੰਦਾ ਤਾਂ ਬਾਈ ਫਿਰ ਹੋਰ ਤੋਂ ਲੈ ਲਈ। ਸਹੀ ਤਾਂ ਯਾਰ।
ਓ ਬਾਈ ਮੰਨ ਯਾਰ।
ਇਹ ਤਾਂ ਵਪਾਰ ਹੋਵੇ ਨਾ ਤੇ ਤੈਨੂੰ ਮੈਂ ਕਹਿ
ਬਸ ਹੁਣ 18 ਦੀਆਂ ਕਰਤੀਆਂ ਯਾਰ।
ਲਓ ਯਾਰ, ਦੋ ਬੱਕਰੀਆਂ ਐ, 18,000 ਦਾ ਸੌਦਾ ਸਿਰੇ ਚੜ ਗਿਆ।
ਫੜਾ ਦੇ ਦੂਜੇ ਤੇਰੇ ਮੋੜ ਦਿਆਂਗੇ, ਅਸੀਂ ਕਿਹੜਾ ਖਾਣੇ ਆ।
ਲਓ ਜੀ, ਹਰੀ ਨਾਂ ਦਾ ਮੈਂਬਰ ਸਾਹਿਬ ਵੀ ਆਏ ਆ ਮੰਡੀ ਦੇ ਅੱਜ। ਬਹੁਤ ਬਹੁਤ ਧੰਨਵਾਦ ਤੁਹਾਡਾ।
ਮੰਨੀ ਦੀ ਹੁੰਦੀ, ਫੜ ਯਾਰ। ਓ ਫੜ ਲਾ, ਓ ਫੜ।
ਓ ਛੱਡਿਆ ਕਰ, ਗੁੱਸਾ ਨਹੀਂ ਕਰੀਦਾ ਹੁੰਦਾ ਯਾਰ।
ਬਹੁਤ ਵਧੀਆ।
ਠੀਕ ਸੀ। ਆ ਬੱਕਰੀਆਂ ਦਾ ਸੌਦਾ ਚੱਲੀ ਜਾਂਦਾ। ਪਹਿਲਾਂ ਹੋਰ ਬਾਈ ਲੈਂਦਾ ਸੀ ਤੇ ਹੁਣ ਜੱਗੀ ਕਰਾਉਂਦਾ ਸੌਦਾ। ਕਿਹੜਾ ਪਿੰਡ ਆ ਬਾਈ ਦੱਸਿਆ ਸੀ? ਭੁੱਲਰ। ਆਓ ਯਾਰ, ਤੁਹਾਨੂੰ ਦਵਾਈ ਆ ਬੱਕਰੀਆਂ। ਲੈ ਬਾਈ, ਹੁਣ ਨਾ ਭੱਜੀ।
ਇੱਕ ਮਿੰਟ ਬਾਈ, ਬੰਦੇ ਦੀ ਕਰਨੀ ਚਾਹੀਦੀ ਕਦਰ। ਇਹ ਬਾਈ ਵਿਚਾਰੇ ਦਾ ਇੰਨਾ ਨਹੀਂ ਪਤਾ ਬੱਕਰੀ
ਕਰਾ ਲਓ ਉਹਨਾਂ ਦੀ, ਬਿਨਾਂ ਐਂਟਰੀ ਤੋਂ ਨਗ ਨਾ ਹੋਵੇ ਕਿਸੇ ਦਾ ਵੀ।
ਨਹੀਂ, ਉਹਨੂੰ ਆਪਾਂ ਦੇਣੀਆਂ ਵੀ ਨਹੀਂ ਜਦੋਂ ਜਿਹੜੇ ਨਹੀਂ ਮੰਨਦਾ ਜਾਂ ਇਹਨਾਂ ਨੂੰ ਦੇ ਦੀਆਂ ਬੱਕਰੀਆਂ 18,500।
ਨਹੀਂ ਨਹੀਂ, ਹੁਣ ਦੇ ਦੇ ਬਾਈ।
ਹੁਣ ਜਾ, ਮੇਰੀ ਸੁਣ ਲੈ, ਦੇ ਦੇ ਹੁਣ। ਮੇਰੀ ਗੱਲ ਕਿਸੇ ਨੇ ਅੱਜ ਤਾਈਂ ਲੱਦੀ ਨਹੀਂ, ਤੋਂਗ ਵਾਲੀ ਮਾਲ ਹੀ ਦੇ ਦੇ ਰੋਜ਼ ਦਾ।
ਦੇ ਦੇ ਬਾਈ, ਕੁਛ ਨਹੀਂ ਹੁੰਦਾ ਹੁਣ। ਹੁਣ ਦੇ ਦੇ, ਦੇ ਦੇ।
ਐ ਕਰ ਭਰਾ ਦੇ ਦੇ ਹੁਣ। 20 ਦੀ ਮੈਂ ਤੇਰੀ ਗੱਲ ਮੰਨਦਾ, 20,000 ਦੇ ਵੇਚ ਛੋਟਾ ਬੱਕਰਾ।
ਹਾਂ।
ਤੈਨੂੰ ਕਹਿੰਦਾ ਹੀ ਨਹੀਂ ਸੀਗਾ ਯਾਰ ਮੈਂ, ਆਪਾਂ ਸਾਢੇ ਹਾਂ ਜਾ ਪਾਲਾ
ਪਾਲਾ, ਫੜ ਲੈ ਹੁਣ।
ਮੰਨ ਜਾ।
ਉਹ ਮੰਨ ਜਾ, ਇਹਨਾਂ ਨੇ ਗਾਂ ਵੇਚਣਾ ਤੇ ਕੋਈ 200 ਰੁਪਿਆ ਬਚਿਆ ਹੀ ਨਾ ਤਾਂ ਫਿਰ।
ਉਹ ਨਹੀਂ, ਕੁਛ ਨਹੀਂ ਹੁੰਦਾ, ਕੋਈ ਨਹੀਂ।
ਕਰਦੇ ਯਾਰ।
ਫੜ ਲੈ ਨਵੇੜ ਕੰਮ।
19,000 ਫੜ ਲੈ ਯਾਰ, ਨਹੀਂ ਨਹੀਂ ਕਰੀ ਜਾਂਦੇ।
ਮਾਰੀ ਜਾਂਦਾ ਜੋ ਹੋ ਗਿਆ ਯਾਰ।
ਹੋ ਗਈਆਂ, ਚਲੋ ਪੈਸੇ ਦਿਓ ਯਾਰ।
ਛੱਡ ਯਾਰ, ਬੋਣੀ ਨਹੀਂ, ਖੁਸ਼ ਹੋ ਗਏ। ਹੋਰ ਕੀ ਆ, ਜਾ ਹੋ ਗਿਆ।
ਓ ਪਾੜਾ।
ਮਾਲਕਾਂ ਨੂੰ ਬਾਈ ਖੁਸ਼ ਹੋ ਕੇ ਦੇ ਇਹਨਾਂ ਨੂੰ ਵਾਧਾ ਕਰੇ। ਖੁਸ਼ ਹੋ ਲਿਆ ਬਾਈ, ਪੈਸੇ ਦੇ ਓਏ।
ਲਿਆਓ ਬਾਈ, ਪੈਸੇ ਦਿਓ।
ਇੱਥੇ ਕੋਲੇ ਤਾਂ ਖੜਾ ਹੀ, ਮੈਂ ਪਾਉਂਗਾ। ਬੱਕਰੀਆਂ ਕਿੰਨੀਆਂ ਕੁ ਲੈਣੀਆਂ ਆ ਦੀਆਂ
ਨਹੀਂ ਹੁਣ ਤਾਂ
ਬੀਤਲਾਂ ਰੱਖ ਜੇ ਰੱਖਣੀਆਂ ਤੇ।
ਗੂਗਲ ਪੇ ਕਰਨੇ ਆ ਪੈਸੇ? ਚਲੋ ਠੀਕ ਆ ਬਾਈ।
ਉਹ ਆਪੇ ਦੇ ਦੂਗਾ।
ਗੂਗਲ ਪੇ ਕਰਨੇ ਆ ਬਾਈ ਪੈਸੇ ਤੇ ਬੱਕਰੀਆਂ ਤੁਹਾਨੂੰ ਦਿਖਾ ਦਿੰਨੇ ਆ। ਕਿੰਨੇ ਦਾ ਕਰਤਾ ਜੱਗੀ ਇਹ?
ਇਹ ਬਾਈ 19,000 ਦਾ ਕਰਤਾ।
ਵਾਹ ਬਾਈ ਵਾਹ, ਬਾਈ ਵੀ ਧੰਨਵਾਦ ਤੇਰੇ ਯਾਰ, ਜਿਹੜਾ ਆਖੇ ਲੱਗ ਗਿਆ।
ਹੋਰ ਕੀ।
ਬਹੁਤ ਬਹੁਤ ਧੰਨਵਾਦ।
ਸਰਪੰਚ ਕਹਿੰਦਾ ਮੰਨਦਾ ਨਹੀਂ, ਮੈਂ ਕਿਹਾ
ਲਓ ਜੀ। ਹਾਂ, ਬੱਕਰੀਆਂ ਜੀ ਆ।
ਜਾ ਬਾਈ, ਕਰਾ ਦੇ।
ਗੱਬਣ ਆ ਮੈਨੂੰ ਲੱਗਦੀ ਆ ਤਾਂ।
ਬੱਚੇ।
ਦੋਵੇਂ ਬੱਚੇ ਆ। ਹਾਂ, ਦੋਵੇਂ ਬੱਚੇ ਆ ਪਿੰਜਰੇ ਦੇ ਵਿੱਚ।
ਚਾਰ ਨਾਗ, ਦੋ ਆ, ਦੋ ਆ।
ਠੀਕ ਆ ਜੀ।